ਹੈਲੋ, ਹਾਂਜੀ, Sat Sri akal ji ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਤੁਸੀਂ ਸਾਰੇ ਜਾਣੇ? ਉਮੀਦ ਹੈ ਜੀ ਸਾਰੇ ਜਾਣੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣ, ਖੁਸ਼ ਰੱਖਣ। ਤੇ ਹਾਂਜੀ, ਇੱਥੇ ਦਿਨ ਹੈਗਾ ਜੀ ਮੰਗਲਵਾਰ ਦਾ ਤੇ ਸਵੇਰ ਦਾ ਟਾਈਮ ਆ। ਉਸ ਤੋਂ ਪਹਿਲਾਂ ਦੇ ਆਪਣੇ ਜਿਹੜੇ ਕੰਮ ਧੰਦੇ ਸੀਗੇ ਉਹ ਖਤਮ ਹੋ ਚੁੱਕੇ ਆ ਤੇ ਅਰਸ਼ਨੂਰ ਨੂੰ ਸਕੂਲ ਭੇਜਤਾ ਤੇ ਆਪਾਂ ਵੀ ਚਾਹ ਪਾਣੀ ਆਪਦਾ ਜਿਹੜਾ ਪੀਣਾ ਸੀਗਾ ਪੀ ਲਿਆ, ਭਾਂਡੇ ਵਗੈਰਾ ਵੀ ਸਾਫ਼ ਕਰਤੇ ਆ ਤੇ ਜਾਣੀ ਕਿ ਵਿਹੜਾ ਵੀ ਸੁੰਬਰ ਲਿਆ ਸਾਰਾ ਤੇ ਸਿਰਫ ਅੰਦਰ ਮੇਰਾ ਰਹਿ ਗਿਆ ਝਾੜੂ ਪੋਚਾ ਲਾਉਣ ਵਾਲਾ ਤੇ ਕੱਪੜੇ ਧੋਣ ਵਾਲੇ ਰਹਿ ਗਏ। ਤੇ ਉਸ ਤੋਂ ਬਾਅਦ ਫਿਰ ਮੈਂ ਆ ਗਈ ਸੀ ਇੱਧਰ ਮੱਝਾਂ ਵਾਲੀ ਸਾਈਡ। ਮੱਝਾਂ ਨੂੰ ਬਾਹਰ ਬੰਨ੍ਹਤਾ, ਹਜੇ ਨਵਾਉਣਾ ਪਿਆਉਣਾ ਬਾਕੀ ਆ ਉਹਨਾਂ ਨੂੰ, ਪਰ ਮੈਂ ਬਾਹਰ ਬੰਨ੍ਹਤਾ ਕਿਉਂਕਿ ਇੱਥੋਂ ਦੀ ਸਫਾਈ ਕਰਨੀ ਸੀਗੀ, ਕਿਉਂਕਿ ਇੱਕ ਤਾਂ ਜਾਲੇ ਵਗੈਰਾ ਬਹੁਤ ਹੋਏ ਪਏ ਸੀਗੇ ਇੱਧਰ, ਕਿਉਂਕਿ ਹੁਣ ਮੈਂ ਪਹਿਲਾਂ ਉੱਧਰ ਦੀ ਸਾਫ਼ ਸਫਾਈ ਕੀਤੀ ਸੀਗੀ ਤੇ ਉਸ ਤੋਂ ਬਾਅਦ ਫਿਰ ਇੱਧਰ ਸਫਾਈ ਕਰਨੀ ਸੀਗੀ। ਉਸ ਤੋਂ ਬਾਅਦ ਫਿਰ ਮੌਸਮ ਜਿਹੜਾ ਸੀਗਾ ਉਹ ਖਰਾਬ ਹੋ ਗਿਆ ਸੀਗਾ, 2-3 ਦਿਨ ਫਿਰ ਮੌਸਮ ਖਰਾਬ ਰਿਹਾ ਤੇ ਬਸ ਫਿਰ ਰਹਿ ਗਿਆ ਸੀਗਾ। ਤੇ ਉਸ ਤੋਂ ਬਾਅਦ ਫਿਰ ਸੋਚਿਆ ਤਾਂ ਫਿਰ ਬਸ ਹਨੇਰੀਆਂ ਦੇ ਨਾਲ ਫਿਰ ਉਹ ਜ਼ਿਆਦਾ ਹੋ ਗਿਆ। ਤੇ ਫਿਰ ਹੁਣ ਅੱਜ ਟਾਈਮ ਮੈਂ ਕੱਢਿਆ, ਮੈਂ ਕਿਹਾ ਵੀ ਅੱਜ ਉੱਧਰਲਾ ਕੰਮ ਆਪਾਂ ਲੇਟ ਕਰ ਲਾਂਗੇ, ਕਿਉਂਕਿ ਵੇਲਾ ਕੁਵੇਲਾ ਕਰਕੇ ਹੀ ਕੋਈ ਵੀ ਕੰਮ ਆ ਹੈ ਨਾ ਤਾਂ ਫਿਰ ਹੀ ਹੋਊਗਾ। ਤੇ ਫਿਰ ਮੈਂ ਉੱਧਰ ਕੱਪੜੇ ਛੱਡਤੇ, ਮੈਂ ਕਿਹਾ ਵੀ ਚੱਲ ਪਹਿਲਾਂ ਮੈਂ ਇੱਧਰੋਂ ਸਾਫ਼ ਕਰ ਲਾਂ ਸਾਰਾ, ਇੱਧਰ ਦੀ ਜਿਹੜੀ ਸਫਾਈ ਆ ਕਰਦੇ ਹਾਂ, ਕਿਉਂਕਿ ਦੀਵਾਲੀ ਕਰਕੇ ਹੈ ਨਾ ਆਪਾਂ ਆਪਦਾ ਤਾਂ ਸਾਰਾ ਉੱਧਰੋਂ ਤਾਂ ਸਾਫ਼ ਜਿੱਦਾਂ ਕਰ ਲਿਆ ਤੇ ਇੱਧਰ ਉਵੇਂ ਰਹਿ ਗਿਆ ਸੀਗਾ। ਤੇ ਤਾਂ ਕਰਕੇ ਮੈਂ ਕਿਹਾ ਵੀ ਐਵੇਂ ਘੋਲ ਕਰੀ ਬੈਠੇ ਹਾਂ ਵੀ ਗੰਦ ਜਿਹਾ ਬਾਹਲਾ ਹੀ ਚੜ੍ਹਿਆ ਪਿਆ ਸੀਗਾ, ਇੱਕ ਤਾਂ ਮਿੱਟੀ ਘੱਟਾ ਜਿਹਾ ਜ਼ਿਆਦਾ ਸੀਗਾ ਹਨੇਰੀਆਂ ਦੇ ਨਾਲ ਤੇ ਇੱਕ ਜਾਲੇ ਜੱਪੇ ਜਿਹੇ ਬਾਹਲੇ ਹੋਏ ਪਏ ਸੀਗੇ, ਬਾਹਲੇ ਲੱਗੇ ਪਏ ਸੀਗੇ, ਇੰਨੇ ਮੋਟੇ ਮੋਟੇ ਐਂ ਦਿਸੀ ਜਾਂਦੇ ਸੀਗੇ ਤੇ ਬਹੁਤ ਬੁਰੇ ਲੱਗਦੇ ਸੀਗੇ। ਤੇ ਜਦੋਂ ਵੀ ਮੈਂ ਇੱਧਰ ਆਉਂਦੀ ਸੀਗੀ ਨਾ ਤੇ ਆਪਾਂ ਜਿਵੇਂ ਪਸ਼ੂ ਨਵਾ ਕੇ ਤੇ ਨੀਚੋਂ ਫਰਸ਼ ਧੋ ਦਿੰਦੇ ਸੀਗੇ ਤੇ ਪਰ ਉੱਪਰੋਂ ਇੰਨੇ ਜਾਲੇ ਜੂਲੇ ਜਿਹੇ ਲੱਗੇ ਪਏ ਸੀਗੇ ਤੇ ਉਹ ਨਾ ਆਪਣੇ ਆਪ ਨੂੰ ਖਿਝ ਚੜ੍ਹਦੀ ਸੀਗੀ। ਤੇ ਐਂ ਹੁਣ ਲੱਗਦਾ ਸੀਗਾ ਹੈ ਨਾ ਵੀ ਜੇ ਕੋਈ ਆ ਗਿਆ ਇੱਧਰਲੀ ਸਾਈਡ ਪਸ਼ੂਆਂ ਵੱਲ, ਕਈ ਵਾਰੀ ਕੋਈ ਆ ਜਿਵੇਂ ਆ ਗਿਆ ਹੈ ਨਾ ਕੋਈ ਭੈਣ ਭਰਾ ਜਿਵੇਂ ਆਪਦਾ, ਤੇ ਉਹਨੇ ਅਗਲੇ ਵੀ ਪਸ਼ੂਆਂ ਵੱਲ ਵੀ ਗਿਆ ਤਾਂ ਅਗਲਾ ਕਹੂਗਾ ਹੈ ਨਾ ਵੀ ਉੱਪਰ ਕਿੰਨੇ ਜਾਲੇ, ਨੀਚੇ ਫਰਸ਼ ਧੋਤੀ ਕੀ ਕਰੂਗੀ, ਉੱਪਰ ਜਾਲੇ ਲਮਕੀ ਜਾਂਦੇ ਆ। ਤੇ ਪਰ ਇਹ ਇਸ ਤਰ੍ਹਾਂ ਸੀਗਾ ਵੀ ਮੇਰੀ ਨਾ ਘੋਲ ਨਹੀਂ ਸੀਗੀ, ਮੌਸਮ ਖਰਾਬ ਹੋਣੇ ਕਰਕੇ ਨਾ ਤਾਂ ਉਸ ਰਹਿ ਗਿਆ ਸੀ ਇੱਧਰੋਂ। ਤੇ ਮੁੜ ਕੇ ਬਸ 2 ਕੁ ਦਿਨਾਂ ਦੀ ਬਾਅਦ 'ਚ ਘੋਲ ਜਿਹੀ ਹੋ ਗਈ ਵੀ ਚੱਲ ਰੁਕ ਜਾਓ, 2 ਕੁ ਦਿਨ ਹੋਰ ਰੁਕ ਜਾ, ਹੋਰ ਰੁਕ ਜਾ ਬਸ। ਤੇ ਐਂ ਸੀਗਾ ਵੀ ਜਦੋਂ ਨੂੰ ਉੱਧਰੋਂ ਕੰਮ ਖਤਮ ਕਰਦੀ ਸੀ ਉਦੋਂ ਨੂੰ 1 ਵੱਜ ਜਾਂਦਾ ਸੀਗਾ ਤੇ ਤਾਂ ਕਰਕੇ ਫਿਰ ਥੋੜ੍ਹਾ ਜਿਹਾ ਬਸ ਘੋਲ ਹੋਏਗੀ। ਤੇ ਅੱਜ ਆਪਾਂ ਫਿਰ ਮੈਂ ਉੱਧਰੋਂ ਮੈਂ ਕਿਹਾ ਵੀ ਕੱਪੜੇ ਚਲ ਕੋਈ ਗੱਲ ਨਹੀਂ ਵੀ ਆਪਾਂ ਸ਼ਾਮ ਦੇ ਟਾਈਮ 'ਤੇ ਜਾਣੀ ਕਿ ਪਿਛਲੇ ਪਹਿਰ 2 ਕੁ ਵਜੇ ਚਾਹ ਪਾਣੀ ਪੀ ਕੇ ਬਾਅਦ 'ਚ ਧੋ ਲਾਂਗੇ।
ਅਤੇ ਝਾੜੂ ਪੋਚਾ ਮੈਂ ਕਿਹਾ ਸੀ ਚੱਲ ਕੋਈ ਨਾ ਵੀ ਬਾਅਦ 'ਚ ਲਾ ਲੂੰਗੀ, 10 ਮਿੰਟ ਲੇਟ ਲੱਗ ਜੂਗਾ, ਇਹੀ ਹੈ। ਅਤੇ ਮੈਂ ਹੁਣ ਇੱਧਰੋਂ ਸਾਰਾ ਪਹਿਲਾਂ ਤਾਂ ਉੱਪਰੋਂ ਬੋਕਰ ਦੇ ਡੰਡੇ ਦੇ ਉੱਪਰ ਛੋਟੀ ਬੋਕਰ ਬੰਨ੍ਹ ਕੇ ਸਾਰੇ ਉੱਪਰੋਂ ਜਾਲੇ ਵਗੈਰਾ ਲਾਹ ਲਏ ਸੀਗੇ। ਅਤੇ ਹੁਣ ਮੈਂ ਦੂਸਰੀ ਬੋਕਰ ਦੇ ਨਾਲ ਇੱਦਾਂ ਵਿੱਥਾਂ ਜਿਹੀਆਂ ਦੇ ਵਿੱਚੋਂ ਜਾਣੀ ਕਿ ਕੰਧਾਂ ਝਾੜਦੀ ਹਾਂ, ਕਿਉਂਕਿ ਕੰਧਾਂ ਦੇ ਉੱਤੇ ਵੀ ਨਾ ਘੱਟਾ ਮਿੱਟੀ ਜੰਮੀ ਪਈ ਆ ਕੰਧਾਂ ਦੇ ਉੱਪਰ ਵੀ, ਅਤੇ ਕੁਛ ਤੂੜੀ ਵਗੈਰਾ ਜਿੱਦਾਂ ਹਨੇਰੀ ਹਨੂਰੀ ਆਉਂਦੀ ਆ ਤਾਂ ਵੀ ਖੁਰਲੀ 'ਚੋਂ ਹੀ ਉੱਡ ਉੱਡ ਕੇ ਤੂੜੀ ਅਤੇ ਕੰਧਾਂ ਦੇ ਉੱਪਰ ਚਿਪਕੀ ਜਾਂਦੀ ਹੈ ਅਤੇ ਕੁਛ ਪੱਖਿਆਂ ਦੇ ਨਾਲ ਹੋ ਜਾਂਦੀ ਹੈ। ਅਤੇ ਹੁਣ ਸਾਰੀਆਂ ਜਿਹੜੀਆਂ ਉੱਪਰੋਂ ਪਹਿਲਾਂ ਤਾਂ ਮੈਂ ਸਾਰੀ ਉੱਪਰੋਂ ਜਿਵੇਂ ਚਾਦਰਾਂ ਤੋਂ ਜਾਲੇ ਵਗੈਰਾ ਲਾਏ, ਫਿਰ ਉੱਪਰੋਂ ਕੰਧਾਂ ਦੇ ਉੱਪਰੋਂ ਚਾਰ ਚੁਫੇਰੋਂ ਸਾਰੇ ਕਿਤੇ ਉੱਪਰੋਂ ਸਾਫ਼ ਕੀਤਾ, ਝਾੜਤਾ। ਹੁਣ ਨੀਚੇ ਜਿਹੜਾ ਰਹਿ ਗਿਆ, ਹੁਣ ਮੈਂ ਦੁਬਾਰਾ ਫਿਰ ਬੋਕਰ ਦੇ ਨਾਲ ਦੂਸਰੀ ਨਾਲ ਹੁਣ ਮੈਂ ਸਾਫ਼ ਕਰਦੀ ਹਾਂ। ਸਾਰੀ ਮਿੱਟੀ ਮੁੱਟੀ ਜਿਹੀ ਆਪਾਂ ਇੱਕ ਵਾਰੀ ਸਾਫ਼ ਕਰ ਦਿੰਦੇ ਹਾਂ। ਚਲੋ ਦੀਵਾਲੀ ਆਉਂਦੀ ਆ ਹੈ ਨਾ, ਇਹਨਾਂ ਵਾਸਤੇ ਇਹਨਾਂ ਦਾ ਵੀ ਆਪਾਂ ਘਰ ਸਵਾਰ ਦਿੰਦੇ ਹਾਂ। ਅਤੇ ਬਾਕੀ ਵੀ ਅੱਗੇ ਜਿੱਦਾਂ ਮੈਂ ਸਾਰਾ ਇਹ ਝਾੜ ਦਿੰਦੀ ਹੁੰਦੀ ਹਾਂ, ਛੇਤੀ ਹੋਈ, ਬਾਹਲਾ ਵੀ ਜ਼ਿਆਦਾ ਟਾਈਮ ਨਹੀਂ ਲਾਉਂਦੀ ਗੀ। ਪਰ ਐਤਕੀ ਬਸ ਇੱਕ ਤਾਂ ਗਰਮੀ ਜਿਹੀ ਕਰਕੇ ਉਦੋਂ ਹੋ ਗਿਆ ਅਤੇ ਇੱਕ ਉਸ ਤੋਂ ਬਾਅਦ ਫਿਰ ਹਨੇਰੀਆਂ ਹਨੂਰੀਆਂ ਜਿਹੀਆਂ ਕਾਫੀ ਆਈਆਂ, ਉਹਦੇ ਕਰਕੇ ਹੋ ਗਿਆ। ਅਤੇ ਹੁਣ ਆਪਾਂ ਕਿੰਨਾ ਘੱਟਾ ਤੁਹਾਨੂੰ ਦਿਸ ਹੀ ਰਿਹਾ ਹੋਣਾ ਵੀਡੀਓ ਦੇ ਵਿੱਚ, ਕਿੰਨਾ ਘੱਟਾ ਮਿੱਟੀ ਵਿੱਚੋਂ ਨਿਕਲ ਰਿਹਾ ਹੈ ਇਹਦੇ, ਅਤੇ ਬਹੁਤ ਜ਼ਿਆਦਾ ਹੀ ਹੋਇਆ ਪਿਆ ਸੀਗਾ। ਅਤੇ ਹੁਣ ਆਪਾਂ ਪਹਿਲਾਂ ਸਾਰੀਆਂ ਕੰਧਾਂ ਸਾਫ਼ ਕਰਦੇ ਹਾਂ। ਅਤੇ ਬਾਕੀ ਅੱਜ ਤਾਂ ਮੈਨੂੰ ਖੁਰਲੀ ਦੇ ਵਿੱਚ ਵੀ ਬੋਕਰ ਮਾਰਨੀ ਪੈ ਗਈ। ਵੈਸੇ ਕਹਿੰਦੇ ਵੀ ਖੁਰਲੀ ਦੇ ਵਿੱਚ ਬੋਕਰ ਨਹੀਂ ਲਾਈਦੀ ਹੁੰਦੀ ਗੀ, ਵੀ ਕੱਪੜੇ ਦੇ ਨਾਲ ਝਾੜ ਲੈਂਦੇ, ਪਰ ਅੱਜ ਮਜਬੂਰ ਹੋ ਕੇ ਖੁਰਲੀ ਦੇ ਵਿੱਚ ਵੀ ਬੋਕਰ ਦੇ ਨਾਲ ਕੱਢਣਾ ਪੈ ਗਿਆ, ਕਿਉਂਕਿ ਮਿੱਟੀ ਉੱਪਰੋਂ ਕਿੰਨੀ ਮਿੱਟੀ ਡਿੱਗੀ, ਜਾਲੇ ਜੱਪੇ 'ਚ ਡਿੱਗੇ ਨਾ, ਫਿਰ ਉਸ ਤਰ੍ਹਾਂ ਨਹੀਂ ਛੱਡ ਸਕਦੀ ਸੀਗੀ, ਵੀ ਕੱਪੜੇ ਨਾਲ ਉਵੇਂ ਸਾਫ਼ ਨਹੀਂ ਹੋਣੀ ਸੀਗੀ। ਫਿਰ ਮੈਂ ਪਹਿਲਾਂ ਤਾਂ ਬੋਕਰ ਲਾਈ, ਮੈਂ ਕਿਹਾ ਵੀ ਬਾਅਦ ਵਿੱਚ ਪਾਣੀ ਛੱਡ ਕੇ ਖੁਰਲੀ ਦੇ ਵਿੱਚ ਅਤੇ ਫਿਰ ਧੋ ਦਾਂਗੇ ਇਹਨੂੰ। ਵੈਸੇ ਖੁਰਲੀ ਤਾਂ ਚਲੋ ਅੱਗੇ ਵੀ ਆਪਾਂ ਥੋੜ੍ਹੇ ਟਾਈਮ ਤੋਂ, ਜਿਵੇਂ ਮੈਂ 10 ਕੁ ਦਿਨਾਂ ਤੋਂ ਧੋ ਦਿੰਦੀ ਹੁੰਦੀ ਹਾਂ ਵੀ ਪਾਣੀ ਛੱਡ ਕੇ, ਇੱਧਰੋਂ ਪਾਣੀ ਛੱਡਿਆ ਅਤੇ ਉੱਧਰਲੀ ਸਾਈਡ ਬਾਅਦ ਵਿੱਚ ਉਹ ਲੱਗਿਆ ਹੋਇਆ ਅੱਗੇ ਅਤੇ ਉਹ ਕੱਢ ਕੇ ਕੱਢ ਦਿੰਦੇ ਹਾਂ, ਫਿਰ ਪਾਣੀ ਇਸ ਤਰ੍ਹਾਂ ਨਿਕਲ ਜਾਂਦਾ। ਇਹਦੀ ਢਾਲ ਉੱਧਰਲੀ ਸਾਈਡ ਨੂੰ ਬਣੀ ਹੋਈ ਆ, ਜਿੱਧਰ ਨੂੰ ਮੈਂ ਹੁਣ ਇਹ ਕੂੜਾ ਲੈ ਕੇ ਜਾ ਰਹੀ ਹਾਂ। ਅਤੇ ਬਾਕੀ ਉੱਪਰੋਂ ਬਾਹਲਾ ਸੀਗਾ ਵੀ ਉੱਪਰੋਂ ਨਹੀਂ ਝਾੜਿਆ ਗਿਆ ਸੀਗਾ। ਅਤੇ ਅੱਜ ਮੈਂ ਕਿਹਾ ਵੀ ਆਪਾਂ ਇੱਧਰ ਦੀ ਸਫਾਈ ਕਰਦੇ ਹਾਂ। ਬਾਕੀ ਮੱਝਾਂ ਨੂੰ ਮੈਂ ਬਾਹਰ ਬੰਨ੍ਹਤਾ ਸੀਗਾ ਅਤੇ ਉੱਧਰ ਨੂੰ ਧੁੱਪ ਆ ਗਈ ਸੀ, ਫਿਰ ਇਹਨੂੰ ਵੈੜ ਨੂੰ ਫਿਰ ਮੈਂ ਅੰਦਰ ਕਰਤਾ। ਮੈਂ ਕਿਹਾ ਚੱਲ ਵਿਚਾਰੀ ਨੂੰ ਬਾਅਦ 'ਚ ਨਵਾਉਂ ਪਿਆਉਂਗੀ ਅਤੇ ਫਿਰ ਧੁੱਪੋਂ ਖੋਲ੍ਹ ਕੇ ਜਦੋਂ ਇਹਨੂੰ ਪਾਣੀ ਪਿਆਇਆ ਜਾਂ ਨਵਾਇਆ ਤਾਂ ਗਰਮ ਸਰਦ ਨਾ ਹੋ ਜੇ। ਫਿਰ ਇਹਨੂੰ ਮੈਂ ਇੱਥੇ ਬੰਨ੍ਹ ਲਿਆ ਸੀ ਵਿਚਾਰੀ ਨੂੰ ਅੰਦਰ ਹੀ। ਮੈਂ ਕਿਹਾ ਚੱਲ ਕੋਈ ਨਹੀਂ, ਇਹ ਤਾਂ ਖੜ੍ਹੀ ਰਹੂਗੀ। ਅਤੇ ਦੂਜੀਆਂ ਮੱਝਾਂ ਨੂੰ ਮੈਂ ਬਾਹਰ ਹੀ ਉੱਧਰ ਛਾਂ ਸੀਗੀ ਅਤੇ ਮੈਂ ਉਹਨੂੰ ਛਾਵੇਂ ਉਹਨਾਂ ਨੂੰ ਬੰਨ੍ਹਤਾ। ਮੈਂ ਕਿਹਾ ਬਾਅਦ 'ਚ ਨਵਾਉਂ ਪਿਆਉਂਗੀ ਵੀ, ਕਿਉਂਕਿ ਜੇ ਮੈਂ ਪਹਿਲਾਂ ਇੱਥੇ ਨਵਾਉਂਦੀ ਪਿਆਉਂਦੀ ਫਿਰ ਨਾ ਜ਼ਿਆਦਾ ਫਰਸ਼ ਜਿਵੇਂ ਗਿੱਲੀ ਹੋ ਜਾਣੀ ਸੀਗੀ, ਫਿਰ ਦੁਬਾਰਾ ਨਾਲੇ ਤਾਂ ਵੀ ਬਿਜਲੀ ਮੱਚਣੀ ਸੀ ਕਹਿ ਲਓ ਹੈ ਨਾ, ਮੋਟਰ ਦਾ ਖਰਚਾ ਹੋਣਾ ਸੀਗਾ ਅਤੇ ਨਾਲੇ ਫਿਰ ਦੁਬਾਰਾ ਫਿਰ ਮੱਥਾ ਮਾਰਨਾ ਪੈਣਾ ਸੀ। ਤਾਂ ਕਰਕੇ ਮੈਂ ਅੱਜ ਉਵੇਂ ਬੰਨ੍ਹਤੇ, ਮੈਂ ਬਾਅਦ ਵਿੱਚ ਹੀ ਨਵਾਉਂ ਪਿਆਉਂਗੀ। ਅਤੇ ਕਦੇ ਕਦੇ ਮੈਨੂੰ ਇੱਥੇ ਐਂ ਵੀ ਲੱਗ ਰਿਹਾ ਸੀ ਕਿਤੇ ਇਹ ਨਾ ਹੋਵੇ ਵੀ ਲਾਈਟ ਬੰਦ ਹੋ ਜੇ ਹੈ ਨਾ, ਅਤੇ ਮੈਂ ਚੱਲ ਪਾਣੀ ਪਿਆ ਕੇ ਬੰਨ੍ਹਣੀਆਂ ਸੀਗੀਆਂ। ਅਤੇ ਵਿੱਚੇ ਮਨ 'ਚ ਐਂ ਸੋਚੀ ਜਾਂਦੀ ਸੀ ਕਿਤੇ ਨਾ ਹੋਵੇ ਲਾਈਟ ਬੰਦ ਹੋ ਜੇ ਤਾਂ ਪਾਣੀ ਵੱਲੋਂ ਵੀ ਰਹਿ ਜਾਣ ਸਫਾਈ ਕਰਦੀ ਕਰਦੀ। ਫਿਰ ਮੈਂ ਕਿਹਾ ਚੱਲ ਦੇਖੀ ਜਾਊ। ਅਤੇ ਲਓ ਜੀ, ਹੁਣ ਆਪਾਂ ਖੁਰਲੀ ਦੇ ਵਿੱਚ ਇੱਧਰੋਂ ਇੱਧਰੋਂ ਸਾਰੀ ਖੁਰਲੀ ਜਿਹੜੀ ਸਾਫ਼ ਕਰ ਲਈ ਸੀ। ਅਤੇ ਹੁਣ ਇਹ ਜਿਵੇਂ ਨਾ ਗੋਹੇ ਦੇ ਛਿੱਟੇ ਹੈ ਨਾ ਵੀ ਜੰਮੇ ਸੀਗੇ, ਅਤੇ ਇਹ ਵੈਸੇ ਤਾਂ ਪਾਣੀ ਮਾਰ ਕੇ ਮੈਂ ਬੋਕਰ ਨਾਲ ਸਾਫ਼ ਕਰ ਦਿੰਦੀ, ਪਰ ਮੈਂ ਕਿਹਾ ਵੀ ਕਰੰਡੀ ਲੈ ਲਈ, ਮੈਂ ਇਹਦੇ ਨਾਲ ਜਿਵੇਂ ਸੁੱਕੀ ਜਿਹੜੇ ਆ ਜਾਣੀ ਕਿ ਇਹਦੇ ਨਾਲ ਨਾ ਖੁਰਚ ਦਿੰਦੀ ਹਾਂ ਤਾਂ ਲੱਥ ਜਾਣਗੇ। ਅਤੇ ਬਾਕੀ ਜੇ ਕੋਈ ਥੋੜ੍ਹੇ ਬਹੁਤੇ ਰਹਿ ਗਏ ਬਾਅਦ 'ਚ ਆਪਾਂ ਜਿਵੇਂ ਪਾਣੀ ਮਾਰ ਕੇ ਅਤੇ ਬੋਕਰ ਮਾਰ ਦਿਆਂਗੇ, ਉਹਦੇ ਨਾਲ ਸਾਫ਼ ਹੋ ਜਾਣਗੇ। ਇਹਦੇ ਨਾਲ ਹੁਣ ਜਿੱਦਾਂ ਕਰੰਡੀ ਦੇ ਨਾਲ ਵਧੀਆ ਸਾਫ਼ ਹੋ ਜੂਗੀ ਸਾਰੀ ਕੰਧ, ਖੁਰਲੀ ਵੀ ਅਤੇ ਇੱਧਰਲੀ ਕੰਧ ਵੀ ਸਾਰੀ ਸਾਫ਼ ਹੋ ਜੂਗੀ। ਅਤੇ ਹੁਣ ਆਪਾਂ ਸਾਰਾ ਪਹਿਲਾਂ ਖੁਰਚ ਦਿੰਦੇ ਹਾਂ, ਜਾਣੀ ਕਿ ਜਿੰਨਾ ਕੁ ਖੁਰਚਿਆ ਗਿਆ ਵੈਸੇ ਆਸਾਨੀ ਨਾਲ ਹੀ ਲੱਥ ਜਾਂਦਾ, ਕਿਉਂਕਿ ਇੱਧਰੋਂ ਸਾਈਡਾਂ ਸੁਡਾਂ ਤੋਂ ਤਾਂ ਵੀ ਮੈਂ ਥੋੜ੍ਹੇ ਟਾਈਮ ਬਾਅਦ ਹੀ ਜਦੋਂ ਮੈਨੂੰ ਲੱਗਦਾ ਹੁੰਦਾ ਵੀ ਜ਼ਿਆਦਾ ਗੰਦਾ ਜਿਹਾ ਹੋ ਗਿਆ ਤਾਂ ਧੋ ਹੀ ਦਿੰਦੇ ਹਾਂ, ਸਾਫ਼ ਕਰ ਹੀ ਦਿੰਦੀ ਹੁੰਦੀ ਹਾਂ। ਬਸ ਉੱਪਰ ਦਾ ਹੀ ਜ਼ਿਆਦਾ ਸੀਗਾ। ਅਤੇ ਹੁਣ ਪਹਿਲਾਂ ਮੈਂ ਸਾਰਾ ਇਹ ਲਾਹ ਦਿੰਦੀ ਹਾਂ, ਤਾਂ ਤੱਕ ਛਿੱਟੇ ਪੂਛ ਮਾਰਦੀਆਂ, ਤਾਂ ਤੱਕ ਛਿੱਟੇ ਇਹ ਜਮਾ ਦਿੰਦੀਆਂ ਕੰਧਾਂ ਤੱਕ। ਅਤੇ ਬਾਕੀ ਹਜੇ ਤਾਂ ਇੰਨਾ ਸੀਗਾ ਵੀ ਥੋੜ੍ਹਾ ਜਿਹਾ ਇਸ ਵਾਰੀ ਮੱਛਰ ਤੋਂ ਬਚਤ ਰਹੀ, ਵੀ ਪਿੱਛੋਂ ਜੋ ਜਾ ਕੇ ਹੋਇਆ ਮੱਛਰ, ਕਿਉਂਕਿ ਇੰਨਾ ਜ਼ਿਆਦਾ ਵੀ ਮੀਂਹ ਮੂੰਹ ਘੱਟ ਪਏ ਪਹਿਲਾਂ, ਜਿਵੇਂ ਸਾਉਣ 'ਚ ਵੀ ਭਾਦੋਂ ਦੇ ਵਿੱਚ ਹੀ ਇਸ ਤਰ੍ਹਾਂ ਹੋਇਆ ਸੀਗਾ ਵੀ ਥੋੜ੍ਹਾ ਟਾਈਮ ਹੀ ਮੱਛਰ ਰਿਹਾ, ਐਤਕੀ ਇੰਨਾ ਮੱਛਰ ਨਹੀਂ ਰਿਹਾ, ਥੋੜ੍ਹਾ ਜਿਹਾ ਤਾਂ ਬਚਤ ਰਹਿ ਗਈ। ਨਹੀਂ ਤਾਂ ਜਿਵੇਂ ਪਿਛਲੀ ਵਾਰ ਵਾਂਗੂ ਮੱਛਰ ਹੋ ਜਾਂਦਾ ਨਾ ਜ਼ਿਆਦਾ, ਤਾਂ ਫਿਰ ਮੱਛਰ ਦੇ ਵਿੱਚ ਭਲਾ ਜਿੰਨਾ ਮਰਜ਼ੀ ਧੂੰਈ ਪਾ ਦਿਓ, ਪੱਖੇ ਚਲਾ ਦਿਓ, ਪਰ ਫਿਰ ਵੀ ਪੂਛਾਂ ਮਾਰੀ ਜਾਂਦੀਆਂ ਰਹਿੰਦੀਆਂ ਅਤੇ ਉਹਦੇ ਨਾਲ ਫਿਰ ਸਾਰੀਆਂ ਕੰਧਾਂ ਕੁੰਧਾਂ ਲਬੇੜ ਦਿੰਦੀਆਂ ਇਹ। ਅਤੇ ਚਲੋ ਆਪਾਂ ਹੁਣ ਇੱਥੋਂ ਸਾਰਾ ਸਾਫ਼ ਕਰ ਲਿਆ, ਖੁਰਲੀਆਂ ਤੋਂ ਵੀ ਲਾਹ ਲਿਆ ਗੋਹਾ। ਉਸ ਤੋਂ ਬਾਅਦ ਮੈਂ ਸਾਰੀ ਫਰਸ਼ ਥੱਲੋਂ ਸੁੰਬਰੀ, ਸੁੰਬਰ ਕੇ ਫਿਰ ਮੈਨੂੰ ਸ਼ੌਂਕ ਜਾਗਿਆ ਵੀ ਕਲੀ ਭਿਉਂਤੀ ਪਈ ਸੀਗੀ, ਕਲੀ ਪਈ ਸੀ, ਮੈਂ ਪਹਿਲਾਂ ਹੀ ਭਿਉਂਤੀ ਸੀਗੀ ਸਵੇਰੋਂ। ਮੈਂ ਸੋਚਿਆ ਸੀਗਾ, ਮੈਂ ਕਿਹਾ ਚੱਲ ਜੇ ਉੱਧਰ ਮਾਰ ਦਾਂਗੇ। ਅਤੇ ਇੱਥੇ ਮੈਂ ਨਾ ਹੁਣ ਇੱਥੇ ਕਲੀ ਫੇਰਨ ਲੱਗ ਗਈ, ਕਿਉਂਕਿ ਮੈਨੂੰ ਲੱਗਿਆ ਵੀ ਇੱਥੋਂ ਚਿੱਟੀ ਚਿੱਟੀ ਜਿਹੀ ਹੋ ਜੂਗੀ ਕੰਧ, ਚੱਲ ਵੀ ਰਹੂ ਤਾਂ ਥੋੜ੍ਹੇ ਦਿਨ ਹੀ ਹੈ ਨਾ, ਅਤੇ ਪਰ ਮੈਂ ਕਿਹਾ ਵੀ ਸੋਹਣੀ ਲੱਗੂਗੀ। ਹਜੇ ਇੱਥੇ ਤਾਂ ਹੁਣ ਤਾਂ ਐਵੇਂ ਲੱਗ ਰਿਹਾ ਕਿਉਂਕਿ ਇਹ ਗਿੱਲੀ ਹੈ ਖੁਰਲੀ ਦੇ ਵੀ ਥੱਲੇ ਥੱਲੇ ਫੇਰਤੀ, ਉੱਪਰ ਜਿੱਥੇ ਜਿੱਦਾਂ ਹੈ ਨਾ ਕੰਧ ਦੇ ਉੱਪਰ ਵੀ ਜਿੰਨੇ 'ਚ ਪਲਾਸਟਰ ਸੀਗਾ ਅਤੇ ਇੱਥੇ ਵੀ ਫੇਰਤੀ। ਅਤੇ ਹੁਣ ਤਾਂ ਵੈਸੇ ਐਂ ਲੱਗ ਰਿਹਾ ਜਿਵੇਂ ਪਲਾਂਜੇ ਜਿਹੇ ਵੱਜੇ ਹੀ ਲੱਗ ਰਹੇ ਹੋਣਗੇ, ਪਰ ਬਾਅਦ ਵਿੱਚ ਨਾ ਸੁੱਕ ਕੇ ਚਿੱਟੀ ਚਿੱਟੀ ਹੋ ਗਈ ਸੀ, ਸੋਹਣੀ ਲੱਗੀ ਇਹ। ਅਤੇ ਮੈਂ ਕਿਹਾ ਚੱਲ ਜਿੰਨੇ ਕੁ ਦਿਨ ਰਹੂ ਉਹ ਰਹੂ, ਚੱਲ ਆਪਾਂ ਕੋਈ ਗੱਲ ਨਹੀਂ। ਮੈਂ ਕਹੀ ਜਾਂਦੀ ਸੀ ਵੀ ਹੋਰ ਲਿਆ ਕੇ ਮੈਂ ਭਿਉਂਗੀ ਅਤੇ ਦੀਵਾਲੀ ਤੋਂ 2 ਕੁ ਦਿਨ ਪਹਿਲਾਂ ਇੱਕ ਵਾਰੀ ਫੇਰ ਫੇਰ ਦੂੰਗੀ ਅਤੇ ਫਿਰ ਸਾਫ਼ ਸਾਫ਼ ਰਹੂ, ਵਧੀਆ ਸੋਹਣਾ ਲੱਗੂਗਾ। ਅਤੇ ਹਜੇ ਤਾਂ ਇਹ ਸੁੱਕ ਕੇ ਨਾ ਫਿਰ ਇਹ ਜਮਾਂ ਵਾਈਟ ਹੋ ਜੂ ਅਤੇ ਸੰਘਣੀ ਸੰਘਣੀ ਜਿਹੀ ਬਣ ਜੂਗੀ। ਹਜੇ ਤਾਂ ਇਹ ਥੋੜ੍ਹਾ ਜਿਹਾ ਵੀ ਗਿੱਲੀ ਕਰਕੇ ਅਤੇ ਇਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਹੋਣਾ ਵੀ ਪਲਾਂਜੇ ਜਿਹੇ ਵੱਜੇ, ਪਰ ਬਾਅਦ ਵਿੱਚ ਸੁੱਕ ਕੇ ਬਹੁਤ ਸੋਹਣੀ ਬਣ ਗਈ ਸੀਗੀ।
ਕੱਲ੍ਹ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਕਿ ਵਧੀਆ ਬਣੀ ਸੀਗੀ ਕੰਧ, ਸੋਹਣੀ ਲੱਗਦੀ ਸੀਗੀ। ਪਰ ਨੀਚੋਂ ਖੁਰਲੀ ਤੋਂ ਮੈਨੂੰ ਅਰਸ਼ਨੂਰ ਦੇ ਡੈਡੀ ਕਹਿ ਰਹੇ ਸੀਗੇ, ਕਹਿੰਦੇ ਵੀ ਚਿੱਟੀ ਇਹਨੇ ਇਹਨਾਂ ਨੇ ਜਦੋਂ ਗੋਹਾ ਕਰਕੇ ਤੇ ਜਿਵੇਂ ਹੈ ਨਾ ਛਿੱਟੇ ਪਏ ਤੇ ਉਹ ਤਾਂ ਸਗੋਂ ਜ਼ਿਆਦਾ ਉਹ ਤੇ ਪੈਣਗੇ। ਮੈਂ ਕਿਹਾ ਚੱਲ ਕੋਈ ਨਾ, ਵੀ ਕੇਰਾਂ ਆਪਾਂ ਆਪਦਾ ਸ਼ੌਂਕ ਪੂਰਾ ਕਰ ਲਿਆ, ਕਿਉਂਕਿ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਹਰੇਕ ਚੀਜ਼ ਸਾਫ਼ ਸਾਫ਼ ਜਿਹੀ ਹੋਵੇ ਹੈ ਨਾ। ਅਤੇ ਬਾਕੀ ਵੀ ਐਂ ਹੁੰਦਾ ਵੀ ਉੱਧਰੋਂ ਸਫਾਈ ਹੈ ਨਾ ਵੀ ਆਪਾਂ ਕਰ ਲੈਂਦੇ ਹਾਂ ਅਤੇ ਇੱਧਰੋਂ ਵੀ ਸਾਫ਼ ਹੋਣਾ ਚਾਹੀਦਾ ਹੈ ਨਾ ਪਸ਼ੂਆਂ ਵੱਲੋਂ ਵੀ। ਤਾਂ ਕਰਕੇ ਫਿਰ ਮੈਂ ਇੱਧਰਲੀ ਕੰਧ ਹੁਣ ਪਹਿਲਾਂ ਮੈਂ ਬੋਕਰ ਦੇ ਨਾਲ ਪਾਣੀ ਪਾ ਕੇ ਅਤੇ ਬੋਕਰ ਦੇ ਨਾਲ ਸਾਫ਼ ਕਰ ਦਿੰਦੀ ਹਾਂ, ਕਿਉਂਕਿ ਥੋੜ੍ਹੇ ਬਹੁਤੇ ਦਾਗ ਜਿੱਧਰ ਰਹਿ ਗਏ ਸੀ। ਇੱਧਰ ਵੱਡੀ ਝੋਟੀ ਬੰਨੀ ਹੁੰਦੀ ਹੈ, ਉਹ ਥੋੜ੍ਹਾ ਜਿਹਾ ਜ਼ਿਆਦਾ ਗੇੜੇ ਜਿਹੇ ਦਿੰਦੀ ਹੈ, ਜ਼ਿਆਦਾ ਉਹ ਕਰਦੀ ਹੈ। ਜਿਵੇਂ ਫੀਡ ਪਾਉਣ ਲੱਗ ਗਏ ਨਾ, ਜਦੋਂ ਧਾਰ ਕੱਢ ਲਈ ਉਸ ਤੋਂ ਬਾਅਦ ਫਿਰ ਕਾਹਲੀ ਹੋ ਗਈ ਵੀ ਛੇਤੀ ਮੈਨੂੰ ਫੀਡ ਪਾ ਦਿਓ ਹੈ ਨਾ, ਤਾਂ ਕਰਕੇ ਉਹ ਥੋੜ੍ਹੀ ਜਿਹੀ ਜ਼ਿਆਦਾ ਕਾਹਲ ਕਰਦੀ ਆ। ਦੂਸਰੇ ਪਸ਼ੂ ਖੜ੍ਹੇ ਰਹਿੰਦੇ ਆ ਥੋੜ੍ਹੇ ਜਿਹੇ, ਅਤੇ ਇਹ ਮਾਵਾਂ ਧੀਆਂ ਥੋੜ੍ਹਾ ਜਿਹਾ ਜ਼ਿਆਦਾ ਖੌਰੂ ਪਾਉਣ ਲੱਗ ਜਾਂਦੀਆਂ ਅਤੇ ਉਹ ਇੱਧਰਲੀ ਸਾਈਡ ਹੁੰਦੀਆਂ ਕਰਕੇ ਨਾ ਇੱਧਰਲੀ ਸਾਈਡ ਤਾਂ ਥੋੜ੍ਹਾ ਜਿਹਾ ਜ਼ਿਆਦਾ ਗੰਦਾ ਹੈ। ਅਤੇ ਇੱਥੋਂ ਹੁਣ ਬੋਕਰ ਦੇ ਨਾਲ ਲੱਥ ਜੂਗਾ ਜਿਹੜਾ ਰਹਿ ਗਿਆ। ਵੈਸੇ ਤਾਂ ਮੈਂ ਕਰੰਡੀ ਦੇ ਨਾਲ ਖੁਰਚਤਾ ਸੀਗਾ, ਪਰ ਹੁਣ ਆਪਾਂ ਪਾਣੀ ਮਾਰ ਕੇ ਅਤੇ ਨਾਲ ਬੋਕਰ ਮਾਰ ਕੇ ਨਾ ਅਤੇ ਵਧੀਆ ਸਾਰਾ ਸਾਫ਼ ਹੋਇਆ। ਬਾਅਦ 'ਚ ਇੱਧਰਲੀ ਕੰਧ ਦੇ ਉੱਪਰ ਵੀ ਮੈਂ ਮਾਰਤੀ ਸੀਗੀ ਕਲੀ। ਅਤੇ ਇੱਧਰੋਂ ਹੁਣ ਆਪਾਂ ਸਾਰੀ ਫਰਸ਼ ਧੋ ਦਾਂਗੇ ਅਤੇ ਨਾਲੇ ਮੱਝਾਂ ਨੂੰ ਨਵਾ ਪਿਆ ਦਿੰਦੇ ਹਾਂ। ਅਤੇ ਮੱਝਾਂ ਨੂੰ ਮੈਂ ਇੱਧਰਲੀ ਸਾਈਡ ਕਰਕੇ ਹੀ ਪਾਣੀ ਪਿਆਉਣ ਲੱਗ ਗਈ ਸੀ। ਮੈਂ ਕਿਹਾ ਉੱਧਰ ਥੋੜ੍ਹਾ ਜਿਹਾ ਗਿੱਲਾ ਏ, ਜਿੱਦਾਂ ਵੀ ਕਲੀ ਫਿਰੀ ਉਹ ਗਿੱਲੀ ਸੀ, ਫਿਰ ਪਾਣੀ ਦੇ ਛਿੱਟੇ ਪੈ ਕੇ ਅਤੇ ਫਿਰ ਉਤਰ ਜੂਗੀ। ਅਤੇ ਵੈਸੇ ਜਦੋਂ ਬਾਅਦ 'ਚ ਇੱਧਰ ਨੂੰ ਮੱਝ ਕਰਕੇ ਫਰਸ਼ ਧੋਣ ਲੱਗੀ ਸੀਗੀ ਨਾ, ਅਤੇ ਜਦੀ ਫਿਰ ਥੋੜ੍ਹੇ ਬਹੁਤੇ ਛਿੱਟੇ ਜਿਹੇ ਤਾਂ ਗਏ ਸੀਗੇ, ਪਰ ਫਿਰ ਵੀ ਠੀਕ ਸੋਹਣੀ ਬਣ ਗਈ ਸੀ ਬਾਅਦ ਵਿੱਚ, ਇੱਦਾਂ ਨਹੀਂ ਲੱਗਿਆ। ਅਤੇ ਪਰ ਮੈਨੂੰ ਟਾਈਮ ਬਹੁਤ ਲੱਗ ਗਿਆ ਸੀ। ਵੀਡੀਓ ਤਾਂ ਮੈਂ ਹੁਣ ਫਾਸਟ ਕੀਤੀ, ਇੱਥੇ ਐਂ ਲੱਗ ਰਿਹਾ ਹੋਣਾ ਨਾ ਵੀ ਜਲਦੀ ਜਲਦੀ ਕੰਮ ਜਿਹਾ ਸਾਰਾ ਵੀ ਨਿਬੜ ਗਿਆ, ਸਾਰੀ ਸਫਾਈ ਵਧੀਆ ਮਿੰਟ 'ਚ ਹੀ ਹੋ ਗਈ, ਪਰ ਮੈਨੂੰ ਟਾਈਮ ਬਹੁਤ ਲੱਗ ਗਿਆ ਸੀ। 11 ਮੈਨੂੰ ਇੱਥੇ ਹੀ ਵੱਜ ਗਏ ਸੀਗੇ। ਫਿਰ ਮੈਂ 11 ਵਜੇ ਉੱਧਰ ਝਾੜੂ ਪੋਚਾ ਲਾ ਕੇ ਅਤੇ ਫਿਰ ਮੈਂ 12:30 ਵਜੇ ਨੂੰ ਵਿਹਲੀ ਹੋਈ ਸੀ। ਕੱਪੜੇ ਮੈਂ ਧੋਤੇ ਨਹੀਂ ਸੀ, ਮੈਂ ਕਿਹਾ ਕੱਪੜੇ ਚੱਲ ਆਪਾਂ ਵੀ 2 ਕੁ ਵਜੇ ਚਾਹ ਪੀ ਕੇ ਅਤੇ ਫਿਰ ਲੱਗ ਜਾਂਗੇ, ਕੱਪੜੇ ਧੋ ਲਾਂਗੇ। ਕਿਉਂਕਿ ਜੇ ਮੈਂ ਕੱਪੜੇ ਕੁੱਪੜੇ ਧੋਣ ਲੱਗ ਜਾਂਦੀ, ਪਹਿਲਾਂ ਉੱਧਰੋਂ ਨਿਬੇੜਨ ਲੱਗ ਜਾਂਦੀ, ਫਿਰ ਮੈਨੂੰ ਇੱਧਰ ਲੇਟ ਹੋ ਜਾਣਾ ਸੀਗਾ ਅਤੇ ਫਿਰ ਮੈਨੂੰ ਦੂਹਰਾ ਹੋਣਾ ਸੀਗਾ ਵੀ ਜਿਵੇਂ ਪਹਿਲਾਂ ਮੈਨੂੰ ਪਸ਼ੂਆਂ ਨੂੰ ਪਾਣੀ ਧਾਣੀ ਪਿਆ ਕੇ ਹੈ ਨਾ ਮੈਂ ਬੰਨ੍ਹਦੀ, ਫਿਰ ਖੋਲ੍ਹ ਕੇ ਪਾਸੇ ਕਰਦੀ, ਨਾਲੇ ਉਦੋਂ ਨੂੰ ਬਾਹਰ ਧੁੱਪ ਆ ਜਾਣੀ ਸੀਗੀ, ਫਿਰ ਪਸ਼ੂ ਪਾਸੇ ਨਹੀਂ ਹੋਣੇ ਸੀਗੇ। ਜੇ ਪਾਸੇ ਨਾ ਹੁੰਦੇ ਫਿਰ ਉਵੇਂ ਸਫਾਈ ਨਹੀਂ ਹੁੰਦੀ ਹੈ ਨਾ, ਪਸ਼ੂਆਂ ਦੇ ਉੱਪਰ ਮਿੱਟੀ ਘੱਟਾ ਪਈ ਜਾਣਾ ਸੀ। ਤਾਂ ਕਰਕੇ ਫਿਰ ਮੈਂ ਕਿਹਾ ਪਹਿਲਾਂ ਮੈਂ ਇੱਧਰੋਂ ਹੀ ਨਿਬੇੜਾਂ, ਜੇ ਇੱਧਰੋਂ ਸਫਾਈ ਹੋ ਜੇ ਅਤੇ ਬਾਕੀ ਤਾਂ ਚੱਲ ਕੰਮ ਦੂਜੇ ਤਾਂ ਹੋ ਹੀ ਜਾਣੇ ਆ, ਕਿਉਂਕਿ ਫਿਰ ਵੇਲਾ ਕੁਵੇਲਾ ਤਾਂ ਹੁੰਦਾ ਹੀ ਆ ਜਦੋਂ ਆਪਾਂ ਕੋਈ ਨਾਲ ਹੋਰ ਕੰਮ ਵਿੱਢ ਲੈਂਦੇ ਹਾਂ ਹੈ ਨਾ।
ਤੇ ਬਾਕੀ ਉਹ ਤਾਂ ਆਪਣਾ ਫਿਰ ਹਰ ਰੋਜ਼ ਦਾ ਕੰਮ ਹੈਗਾ ਹੀ ਆ, ਕਰਨਾ ਹੀ ਕਰਨਾ। ਕੋਈ ਐਂ ਤਾਂ ਹੈ ਨਹੀਂ ਵੀ ਆਪਾਂ ਇੱਕ ਦਿਨ ਵੀ ਨਾ ਉਹ ਕੰਮ ਨਾ ਕਰਾਂਗੇ ਤਾਂ ਹੈ ਨਾ, ਵੀ ਉੱਧਰ ਝਾੜੂ ਪੋਚਾ ਨਾ ਲਾਵਾਂਗੇ, ਐਂ ਵੀ ਨਹੀਂ ਹੈਗਾ। ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਲੇਟ ਸਹੀ 10 ਮਿੰਟ ਪਹਿਲਾਂ ਇੱਧਰੋਂ ਕੰਮ ਨਿਬੇੜ ਲਈਏ। ਤੇ ਲਓ ਜੀ, ਹੁਣ ਆਪਾਂ ਇੱਥੇ ਮੱਝਾਂ ਨੂੰ ਵੀ ਪਾਣੀ ਧਾਣੀ ਪਿਆ ਕੇ, ਨਵਾ ਕੇ ਤੇ ਸਾਰੀ ਜਿਹੜੀ ਫਰਸ਼ ਆ ਉਹ ਧੋ ਦਿੰਨੇ ਆ। ਤੇ ਹਾਂਜੀ, ਪਲੀਜ਼ ਤੁਹਾਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ ਜੀ। ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਤੇ ਜਿਹੜੇ ਮੇਰੇ ਭੈਣ ਭਰਾ ਮੇਰੀ ਵੀਡੀਓ ਨੂੰ ਦੇਖਦੇ ਨੇ, ਵੀਡੀਓ ਨੂੰ ਲਾਈਕ ਕਰਦੇ ਨੇ ਤੇ ਉਹਨਾਂ ਦਾ ਕਮੈਂਟ ਕਰਦੇ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਜੀ, ਉਹਨਾਂ ਦਾ ਧੰਨਵਾਦ। ਤੇ ਜਿਨ੍ਹਾਂ ਮੇਰੇ ਭੈਣ ਭਰਾਵਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਪਲੀਜ਼ ਰਿਕੁਐਸਟ ਹੈ ਜੀ, ਤੁਸੀਂ ਵੀ ਕਰ ਲਓ। ਐਂਡ ਵੀਡੀਓ ਨੂੰ ਜਿਹੜਾ ਪੂਰਾ ਜ਼ਰੂਰ ਦੇਖ ਲਿਆ ਕਰੋ, ਫੁੱਲ ਵਾਚ ਕਰਿਆ ਕਰੋ ਜੀ। ਤੇ ਕਈ ਇਸ ਤਰ੍ਹਾਂ ਦੇ ਵੀ ਹਨਾ ਭੈਣ ਭਰਾ ਹੈਗੇ ਨੇ, ਵੀਡੀਓ ਦੇਖਦੇ ਨੇ, ਕਮੈਂਟ ਕਰ ਦਿੰਦੇ ਨੇ, ਬਟ ਵੀਡੀਓ ਨੂੰ ਲਾਈਕ ਨਹੀਂ ਕਰਦੇ। ਪਤਾ ਨਹੀਂ ਉਹਨਾਂ ਨੂੰ ਚੰਗੀ ਨਹੀਂ ਲੱਗਦੀ ਹੁੰਦੀ ਵੀਡੀਓ, ਤੇ ਪਰ ਕਮੈਂਟ ਕਰ ਦਿੰਦੇ ਨੇ, ਕਮੈਂਟ ਤੇ ਵੈਰੀ ਨਾਈਸ ਕਰ ਦਿੰਦੇ ਨੇ, ਬਟ ਲਾਈਕ ਨਹੀਂ ਕਰਦੇਗੇ। ਤੇ ਤੁਸੀਂ ਲਾਈਕ ਵੀ ਕਰ ਦਿਆ ਕਰੋ ਜੀ, ਤੇ ਕਿਉਂਕਿ ਲਾਈਕ ਦੇ ਨਾਲ ਹੋਰ ਤਾਂ ਕੀ ਹੁੰਦਾ ਵੀ ਇਸ ਤਰ੍ਹਾਂ ਹੌਸਲਾ ਮਿਲ ਜਾਂਦਾ, ਚਲੋ ਹਨਾ, ਵੀ ਆਪਾਂ ਨੂੰ ਵੀ ਇਸ ਤਰ੍ਹਾਂ ਹੋ ਜਾਂਦਾ ਵੀ ਚਲੋ ਮੇਰੀ ਵੀਡੀਓ ਪਸੰਦ ਕੀਤੀ, ਫਿਰ ਆਪਾਂ ਇਸ ਤੋਂ ਅੱਗੇ ਹੋਰ ਸੋਹਣਾ ਕੋਸ਼ਿਸ਼ ਕਰਦੇ ਹਾਂ ਵੀ ਚਲੋ ਹਨਾ, ਇਹ ਮੇਰੀ ਵੀਡੀਓ ਪਸੰਦ ਕੀਤੀ, ਆਪਾਂ ਇਸ ਤੋਂ ਵੀ ਵਧੀਆ ਕਰੀਏ, ਅੱਗੇ ਹੋਰ ਵੀਡੀਓ ਪਾਈਏ। ਤੇ ਜੇ ਕਈ ਵਾਰੀ ਜਿਵੇਂ ਲਾਈਕ ਨਹੀਂ ਕੋਈ ਕਰਦਾ ਹਨਾ, ਤਾਂ ਫਿਰ ਥੋੜ੍ਹਾ ਜਿਹਾ ਇਸ ਤਰ੍ਹਾਂ ਹੋ ਜਾਂਦਾ ਹਨਾ, ਵੀ ਛੱਡ ਖਹਿੜਾ, ਕੀ ਕਰਨਾ, ਰਹਿਣ ਦਿਓ, ਫਿਰ ਇੰਝ ਹੋ ਜਾਂਦਾ। ਤੇ ਬਾਕੀ ਕੋਈ ਗੱਲ ਨਹੀਂ ਜੀ, ਆਪਣੀ ਮਿਹਨਤ ਤਾਂ ਜਾਰੀ ਆ, ਬਾਕੀ ਫਲ ਤਾਂ ਉਸ ਵਾਹਿਗੁਰੂ ਨੇ ਲਾਉਣਾ। ਤੇ ਮਾਲਕ ਮਿਹਨਤ ਦਾ ਮੁੱਲ ਇੱਕ ਨਾ ਇੱਕ ਦਿਨ ਜ਼ਰੂਰ ਪਾਉਂਦਾ ਹੈ। ਤੇ ਬਾਕੀ ਤੁਹਾਡੇ ਭੈਣ ਭਰਾਵਾਂ ਦੇ ਸਾਥ ਦੇ ਨਾਲ ਉਮੀਦ ਆ ਕਿ ਆਪਾਂ ਆਪਦੀ ਮੰਜ਼ਿਲ ਤੇ ਜ਼ਰੂਰ ਪਹੁੰਚਾਂਗੇ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਨਵਾ ਪਿਆ ਤਾ, ਤੇ ਹੁਣ ਆਪਾਂ ਇੱਧਰੋਂ ਫਰਸ਼ ਧੋ ਦਿੰਨੇ ਆ ਸਾਰੀ। ਤੇ ਜਿਹੜੀ ਮੈਂ ਕਲੀ ਫੇਰੀ ਆ, ਇਹ ਤੁਸੀਂ ਵੀ ਦੱਸਿਓ ਕਮੈਂਟ ਕਰਕੇ ਵੀ ਸੋਹਣੀ ਲੱਗਦੀ ਆ ਜਾਂ ਨਹੀਂ ਲੱਗਦੀ। ਬਾਕੀ ਤਾਂ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਦਿਖਾਉਂਗੀ, ਕਿਉਂਕਿ ਉਦੋਂ ਤੱਕ ਇਹ ਸੁੱਕ ਜੂਗੀ ਤੇ ਫਿਰ ਵਾਈਟ ਵਾਈਟ ਜੀ ਹੋ ਜੂਗੀ, ਕਿਉਂਕਿ ਹਜੇ ਤਾਂ ਗਿੱਲੀ ਹੈ, ਹਜੇ ਤਾਂ ਪੂਰੀ ਜਾਣੀ ਕਿ ਸੁੱਕ ਕੇ ਹੀ ਇਹਦਾ ਰੰਗ ਜਿਹਾ ਆਊਗਾ, ਕਿਉਂਕਿ ਸੁੱਕ ਕੇ ਫਿਰ ਜਦੋਂ ਚਿੱਟੀ ਚਿੱਟੀ ਹੋ ਗਈ। ਪਰ ਮੈਨੂੰ ਹੁਣ ਐਂ ਵੀ ਲੱਗੀ ਜਾਂਦਾ ਵੀ ਕਿਤੇ ਨਾ ਹੋਵੇ ਜਦੋਂ ਪੱਠੇ ਰਲਾਉਣ ਲੱਗਿਆ ਕਰਾਂ, ਸਾਰੇ ਕੱਪੜਿਆਂ ਨਾਲ ਲੱਗ ਜਾ ਕਰੇ। ਪਰ ਵੈਸੇ ਜ਼ਿਆਦਾ ਦਿਨ ਨਹੀਂ ਰਹਿੰਦੀ, ਥੋੜ੍ਹੇ ਕੁ ਦਿਨ ਹੀ ਰਹੂਗੀ। ਚੱਲ ਸ਼ੌਂਕ ਪੂਰਾ ਹੋ ਗਿਆ ਵੀ ਹਨਾ, ਇੱਧਰੋਂ ਸਾਫ਼ ਕਰ ਲਿਆ ਬਸ। ਚਲੋ ਠੀਕ ਹੈ ਜੀ, ਹੁਣ ਆਪਾਂ ਅੱਜ ਦੀ ਵੀਡੀਓ the we and ਇੱਥੇ ਕਰਦੇ ਹਾਂ ਜੀ। ਤੇ ਮਿਲਾਂਗੇ ਕੱਲ੍ਹ ਨੂੰ ਹੋਰ ਸੋਹਣੀ ਜਿਹੀ ਵੀਡੀਓ ਦੇ ਵਿੱਚ। ਤਦ ਤੱਕ ਲਈ Sat Sri akal ji ਸਾਰਿਆਂ ਨੂੰ, ਬਾਏ ਬਾਏ।